المترجم <applause> <applause> ਮਗਰ ਯਾਰ ਭਾਈ ਮਗਰ ਯਾਰ ਇਹ ਆਇਆ ਇਤਰਾਜ ਉਹ ਵੱਡੀ ਕਾਰਵਾਈ ਕੀਤੀ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਲਿਖਿਆ ਜਾਇਆ ਗਈ ਹੋਈ ਹੈ ਅੱਜ ਆਪ ਸੁਣਦਾ ਜਲਦਾ ਹੋਇਆ ਦਿਖਾਈ ਦੇ ਰਿਹਾ ਤਾਂ ਪੁਸਤਿਕਲੇ ਪੰਦੇ ਵੀ ਆਇਆ ਜਿਹੜਾ ਇੱਕ ਵਕਤ ਹਰ ਜੋ ਹੋ ਜੋ ਅਕਾਣ ਬਣਾਇਆ ਹੋ ਜੋ ਹੋ ਜੋ ਓਕੇ ਅੰਦਰ ਰੋਜ਼ਰੀ ਹੋਈ ਆ ਇਹ ਦੇਖੋ ਆਖਿਆ वीडियो बना तो डियो बनानेकई जागे ਸਿੱਖਿਆਣਾ ਚੌਣੀ ਅੱਜ ਦੇ ਸਾਡ ਦੇ ਵਿੱਚ ਜਿਹੜਾ ਇਹ ਪ੍ਰਸ਼ਾਸਨ ਚਲਾ ਜਾ ਰਿਹਾ ਤਾਂ ਤਾਂ ਦੀ ਜੀ ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹਦੀ ਅ ਜੇ ਡਿਮੋਲੇਸ਼ਨ ਹੋਣੀ ਹੈ ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾ ਵਾਸਤੇ ਸਾਡੇ ਕੋਲ ਇਨਪੁੱਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਤਹਿਤ ਹੀ ਅੱਜ ਇੱਥੇ ਆਏ ਨੇ ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਆ ਜਿੱਥੇ ਆਏ ਨੇ ਔਰ ਇਹ ਜਿਹੜਾ ਬੰਦਾ ਹੈ ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ ਵਾਸੀ ਸੰਗਤਪੁਰਾ ਔਰ ਇਹਦੇ ਵਿੱਚ ਦਸਨਯੋਗ ਗੱਲ ਇਹ ਵੀ ਹੈ ਕਿ ਇਤੇ ਪੁਰਾਣੇ 9 ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਦਿਕ ਥਾਣੇ ਗੁਰੂ ਹਰਸਾਇ ਥਾਣੇ ਚ ਇਹਦੇ ਇਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ ਤੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇਥੋਂ ਪਵਾਇਆ ਗਿਆ ਹੈ ਤੇ ਬੀਡੀਪੀਓ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਹੋਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਸ ਦਿੱਤੇ ਗਏ ਨੇ ਪ੍ਰੋਪਰਟੀ ਵੈਕੇਟ ਕਰਨ ਤੋਂ ਨੂੰ ਲੈ ਕੇ ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ ਉਹਦੀ ਡਿਮੋਲੀਸ਼ਨ ਅਜ ਹੋ ਰਹੀ ਹੈ ਏਸੀ ਚੀਜ਼ ਏਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ 1 ਮਾਰਚ ਜਦੋਂ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ ਉਸ ਦਿਨ ਤੋਂ ਲੈ ਕੇ ਮਾਰਚ 1 ਮਾਰਚ ਤੋਂ ਲੈ ਕੇ ਹਲੇ ਤੱਕ 574 ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ 820 ਨਸ਼ਾ ਤਸਕਰਾਂ ਨੂੰ ਫੜਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ ਦੇ ਨਾਲ ਨਾਲ ਹੀ 24 ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੋਈ ਹੈ 6 ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ ਤਾਂ 19 ਕੁਇੰਟਲ ਪੋਪੀ ਹਸ ਦੀ ਰਿਕਵਰੀ ਹੈ ਤੇ 7 ਲੱਖ 90 ਹਜ਼ਾਰ ਦੀ ਡਰਗ ਮਨੀ ਵੀ ਇਹਨਾਂ ਨਾਲ ਨਾਲ ਰਿਕਵਰ ਹੋਈ ਹੈ ਵੈਰੀ ਇੰਪੋਰਟੈਂਟਲੀ ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫ੍ਰੀਜ਼ਿੰਗ ਹੁੰਦੀ ਹੈ ਉਹ 7 ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫ੍ਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ ਉਹ ਇਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਐਸੀ ਪ੍ਰਾਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫ੍ਰੀਜ਼ ਕਰਾਵਾਂਗੇ ਜਿਸ ਨਾਲ ਉਹਨਾਂ ਤੇ ਕਿੰਨੇ ਪਹਿਲਾਂ ਪਰਚੇ ਹੈਗੇ ਜੀ ਜੀ ਜਿਵੇਂ ਮੈਂ ਦੱਸਿਆ ਤੁਹਾਨੂੰ ਇਹ ਤੇ 9 ਪਰਚੇ ਆ ਇਹ ਸਾਰੇ ਹੀ ਪਰਚੇ ਐਂਡੀਪੀਐਸ ਦੇ ਨਹੀਂ ਇਹ थाना ਸਾਧਿਕ ਤੇ थाना ਗੁਰੂ ਹਰਸਾਹੇ ਚੇਤੇ ਪਰਚੇ ਹਮੰਤ ਦੇ ਬਾਰੇ ਆ ਨਹੀਂ ਜੀ ਇਹ ਫਿਲਹਾਲ ਜੀ ਚੀ ਕਰਤ ਨਹੀਂ ਹਾਂ ਜੀ ਹਾਂ ਜੀ ਹਾਂ ਇਹ ਕੀ ਕਹਿਣਾ ਚਾਹੁੰਦੇ ਹੋ ਅੱਜ ਕਾਰਵਾਈ ਹੋ ਰਹੀ ਹੈ ਇਸ ਸੰਬੰਧ ਚ ਸਾਨੂੰ ಗ್ರಾಮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ ਉਸ ਬੰਦੇ ਦੀ ਜਾਇ ਕਬੜਾ ਹੈਗਾ ਉਹਦੇ ਸਬੰਧ ਵਿੱਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ ਨੋਟਿਸ ਦੇਣ ਤੋਂ ਬਾਅਦ ਜਦੋਂ ਉਹਨੇ ਨਹੀਂ ਆਤਨ ਜਾਇ ਕਬੜਾ ਹਟਾਇਆ ਫਿਰ ਸਾਨੂੰ ਪੁਲਿਸ ਪ੍ਰੋਸੀਜਨ ਲਾਉਣ ਲੱਗੇ ਤੇ ਕਾਰਵਾਈ ਕਰਨੀ ਪਈ ਉਸ ਬੰਦ ਚ ਕਾਰਵਾਈ ਕੀਤੀ ਹੈ ਥੈਂਕ ਯੂ ਤੁਸਾਂ ਕੀ ਕਹਿਣਾ ਕਿੰਦਾ ਦਾ ਇਹਦਾ ਵਿਹਾਰ ਸੀ ਇਹਨਾਂ ਦੇ ਬੱਚੇ ਦਾ ਦੇਖੋ ਜੀ ਨਸ਼ੇ ਵਾਲੇ ਦਾ ਵਿਹਾਰ ਤਾਂ ਤੁਸੀਂ ਆਪ ਹੀ ਦੇਖਦੇ ਹੋ ਵੀ ਨਸ਼ੇ ਵਾਲੇ ਨੇ ਤਾਂ ਆਪਦੇ ਨਸ਼ੇ ਤਾਂ ਹੀ ਸੇਮ ਤੇ ਰਹਿਣਾ ਹੁੰਦਾ ਹੈ ਬਾਕੀ ਇਹਦਾ ਜੋ ਮਾਪਿਓ ਦਾ ਵਿਹਾਰ ਸਹੀ ਸੀ ਪਿੰਡ ਚ ਇਹ ਕਿੰਦਾ ਬ੍ਰਦਰ ਆ ਉਹ ਵੀ ਵਧੀਆ ਆਪਦਾ ਕੰਮ ਕਰ ਕਰ ਰਿਹਾ ਇਹ ਬੰਦਾ ਨਸ਼ਾ ਕਰਦਾ ਵੀ ਸੀ ਤੇ ਨਸ਼ੀਦਾ ਵੇਚਦਾ ਵੀ ਸੀ ਕਿੰਨੇ ਕ ਸਮੇਂ ਤੋਂ ਸੀ ਗਏ ਨਸ਼ੀਦਾ ਬਸ ਥੋੜੇ ਚਿਰ ਤੋਂ ਹੀ ਲੱਗਿਆ ਜੀ ਹਜੇ ਜੰਗ ਮੁੰਡਾ ਹੈਗਾ ਥੋੜੇ ਚਿਰ ਤੋਂ ਹੀ ਲੱਗਿਆ ਸੀ ਉਹ ਤਾਂ ਮੇਰੇ ਸਾਹਮਣੇ ਸੀ ਜੀ ਫਿਰ ਫੌਜ ਵੱਲੋਂ ਵੀ ਕਾਰਵਾਈ ਕੀਤੀ ਗਈ ਜਾਂ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਚਾਹੀਦਾ ਹੈ ਦੇਖੋ ਜੀ ਜੋ ਕਰਦੇ ਐ ਸੋ ਉਹਨਾਂ ਦੇ ਕਾਰਵਾਈ ਹੋਣੀ ਵੀ ਚਾਹੀਦੀ ਐ ਪੰਜਾਬ ਸਰਕਾਰ ਦੀ ਮੈਮਾ ਵੀ ਜੇ ਨਸ਼ੇ ਆ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਊਗਾ ਉਸ ਦੇ ਤਹਿਤ ਅੱਜ ਜੋ ਇਹ ਕ੍ਰਿਸ਼ਨ ਸਿੰਘ ਦਾ ਘਟ ਟੌਣਾ ਆਇਆ ਪ੍ਰਸ਼ਾਸਨ ਬਾਕੀ ਪ੍ਰਸ਼ਾਸਨ ਨੂੰ ਦੀ ਕਾਰਵਾਈ ਹੈ ਜੀ ਇਹ ਪੰਚਾਇਤੀ ਜਗ੍ਹਾ ਤੇ ਹੈ ਜਾਂ ਕੁਝ ਦਾ ਹਿੱਸਾ ਕੰਨਦਾ ਹੈਗਾ ਜੀ ਵੀ ਉਹ ਇਹ ਲਾਲ ਖੀਰ ਦੇ ਅੰਦਰ ਹੈ ਜੀ ਵੈਸੇ ਮਕਾਨ ਜਿਹੜਾ ਕੁਝ ਹਿੱਸਾ ਗਲੀ ਦੇ ਨਾਲ ਲੱਗਦਾ ਸੀਗਾ ਉਹ ਅੱਜ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੀ ਕਹਣਾ ਹੈ ਇਹ ਕਾਰਵਾਈ ਇਹ ਕਾਰਵਾਈ ਜੇ ਦਿਸਤਾਂ ਇਹਦੇ ਹਾਲਾਤ ਹੈ ਮੁੰਡੇ ਦੇ ਕਿਉਂਕਿ ਇਹਦੇ ਤੇ ਪਹਿਲਾਂ 8-9 ਪਰਚੇ ਹੈ ਤਾਂ ਇਹ ਸੁਦਰਾਈਨੀ ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਸਾਜਣ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ ਤਾਂ ਇਹ ਵੇਖੋ ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹ ਸਿਕਾਂ ਦੇ ਬੰਦਿਆਂ ਤੇ ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ ਹਾਲਾਤ ਮਾੜੇ ਬਣਾਉਂਦਾ ਕਿਸੇ ਦੇ ਬੱਚੇ ਵੇਖੋ ਨੌਜਵਾਨ ਕਿਸ ਤੱਕ ਕੀ ਹਾਲਾਤ ਹੋਏ ਆ ਕਈਆਂ ਦੇ ਇਕੱਲੇ-ਇਕੱਲੇ ਸੀ ਵਿਚਾਰਿਆਂ ਦੇ ਮਰ ਚੁੱਕੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਜਾਂ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਚਾਹੁੰਦੇ ਤੇ ਇਸ ਕੰਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਬਿਲਕੁਲ ਹੋਣੀਆਂ ਚਾਹੀਦੀਆਂ ਕੋਈ ਵੀ ਗਲਤ ਕੰਮ ਕਰਦਾ ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ